ਅੰਦਰੋਂ ਤੇ ਅਸੀਂ ਬੁਰਾ ਸੋਚਦੇ ਹਾਂ, ਹੱਸਦਿਆਂ ਨੂੰ ਵੇਖ ਕੇ ਕੌਣ ਖੁਸ਼ ਹੈ? ਲੋਕ ਰੋਂਦਿਆਂ ਨੂੰ ਬਹੁਤ ਪਿਆਰ ਕਰਦੇ ਨੇ, ਹੱਸਦਿਆਂ ਨੂੰ ਲੋਕ ਪਿਆਰ ਕਰਨਾ ਛੱਡ ਦਿੰਦੇ ਨੇ। ਕਮਾਲ ਦੀ ਗੱਲ। ਤੁਸੀਂ ਰੋਇਓ, ਤੈਨੂੰ ਪੰਦਰਾਂ ਵੀਹ ਫੋਨ ਆ ਜਾਣਗੇ ਵੀ ਤੂੰ ਸਟੇਟਸ ਪਾਇਆ ਸੀ, ਤੂੰ ਰੋ ਰਿਹਾ ਸੀ, ਕੀ ਹੋਇਆ ਤੈਨੂੰ? ਤੁਸੀਂ ਨਾ ਐ ਕਰਿਓ, ਇੱਕ ਵੀਡੀਓ ਬਣਾਇਓ ਤੇ ਵੀਡੀਓ ਦੇ ਵਿੱਚ ਅੱਖਾਂ 'ਚੋਂ ਪਾਣੀ ਆਵੇ ਤੇਰੀਆਂ ਅੱਖਾਂ 'ਚੋਂ, ਤੇ ਤੂੰ ਭੈੜਾ ਜਿਹਾ ਮੂੰਹ ਬਣਾ ਕੇ ਨਾਲੇ ਰੋਵੀਂ, ਕੋਈ ਗਾਣਾ ਗੂਣਾ ਲਾ ਲਈਂ, ਨਾਲੇ ਰੋਈਂ, ਤੇ ਰੋ ਕੇ ਤੂੰ ਇੱਕ ਸਟੇਟਸ ਪਾ ਦੀਂ ਸਵੇਰੇ। ਤੈਨੂੰ ਕੱਲ੍ਹ ਨੂੰ ਪੰਜਾਹ ਫੋਨ ਆ ਜਾਣਗੇ ਵੀ ਠੀਕ ਹੈ, ਕੀ ਹੋ ਗਿਆ, ਰੋਂਦਾ ਕਿਉਂ ਹੈ, ਰੋਂਦਾ ਹੈ, ਕੀ ਹੋਇਆ, ਤੈਨੂੰ ਪੁੱਛਣਗੇ। ਪਰ ਜਦੋਂ ਤੂੰ ਹੱਸਦਿਆਂ ਦੀ ਫੋਟੋ ਪਾਏਗਾ, ਹੱਸਦਿਆਂ ਨੂੰ ਵੇਖ ਕੇ ਲੋਕ ਸੜਦੇ ਨੇ, ਦੂਰ ਜਾਂਦੇ ਨੇ, ਭੱਜਦੇ ਨੇ, ਕੋਈ ਨਹੀਂ ਪਸੰਦ ਕਰਦਾ। ਖੁਸ਼ ਬੰਦੇ ਨੂੰ ਕੌਣ ਪਸੰਦ ਕਰਦਾ? ਹੱਸਦੇ ਬੰਦੇ ਨੂੰ ਕੌਣ ਪਸੰਦ ਕਰਦਾ? ਤੇਰੀ ਗੱਡੀ ਪੂਰੀ ਵਧੀਆ ਚੱਲਦੀ ਹੋਵੇ, ਨਵੀਂ ਗੱਡੀ ਲੈ ਕੇ ਆ, ਸੜ ਸੜ ਮਰ ਜਾਣਗੇ। ਜਿੱਦਣ ਤੇਰੀ ਗੱਡੀ ਬਿਲਕੁਲ ਹੀ ਐਕਸੀਡੈਂਟ ਹੋ ਗਿਆ, ਕੱਖ ਵੀ ਨਹੀਂ ਬਚਿਆ, ਫਿਰ ਸਾਰੇ ਆਉਣਗੇ, ਬੜਾ ਮਾੜਾ ਹੋਇਆ, ਬੜਾ ਮਾੜਾ ਹੋਇਆ। ਅੰਦਰੋਂ ਉਹਨਾਂ ਨੂੰ ਚੰਗਾ ਹੀ ਲੱਗਦਾ ਵੀ ਚੱਲ ਠੀਕ ਹੋਇਆ, ਇਹਦਾ ਕੰਮ ਨਿਬੜਿਆ, ਇਹ ਵੀ ਫੁਕਰਾ ਬਣਿਆ ਫਿਰਦਾ ਸੀ, ਲੈ ਕੇ ਗੱਡੀ ਗੇੜੇ ਕੱਢਦਾ ਫਿਰਦਾ, ਵਧੀਆ ਹੋ ਗਿਆ। ਅੰਦਰੋਂ ਲੋਕੀ ਖੁਸ਼ ਹੁੰਦੇ ਨੇ। ਲੋਕਾਂ ਦੀ ਮੈਂਟੈਲਿਟੀ ਇਦਾਂ ਦੀ ਹੈ।